Khemkaran ਅਧੀਨ ਪੈਂਦੇ ਪਿੰਡ ਪੋਹਲਾ ਵਿਖੇ ਜਿੱਥੇ ਤੇਜ਼ ਹਵਾ ਬਾਰਿਸ਼ ਨੇ ਆਪਣਾ ਕਹਿਰ ਬਰਸਾਇਆ। ਦੱਸ ਦਈਏ ਕਿ ਤੇਜ਼ ਹਵਾ ਤੇ ਹਨੇਰੀ ਦੇ ਨਾਲ ਦੁਧਾਰੂ ਪਸ਼ੂਆਂ ਦਾ ਬਣਿਆ ਹੋਇਆ ਸ਼ੈੱਡ ਢਹਿ ਢੇਰੀ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸ਼ੈੱਡ ਦੇ ਮਾਲਕ ਕਿਸਾਨ ਗੁਰਮੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦਾ ਮੁੰਡਾ ਵਿਦੇਸ਼ ਜਾਣਾ ਚਾਹੁੰਦਾ ਸੀ, ਪਰ ਮੈਂ ਆਪਣੇ ਮੁੰਡੇ ਤੇ ਪੈਸੇ ਲਾਉਣ ਦੀ ਬਜਾਏ ਮੈਂ ਉਸ ਨੂੰ ਇਹ ਸਲਾਹ ਦਿੱਤੀ ਕਿ ਉਹ ਇੱਥੇ ਰਹਿ ਕੇ ਕੰਮਕਾਜ ਕਰੇ, ਜਿਸ ਤੋਂ ਬਾਅਦ ਉਹਨਾਂ ਦੇ ਮੁੰਡੇ ਨੇ ਇੱਥੇ ਹੀ ਡੇਅਰੀ ਵਿਭਾਗ ਦਾ ਕੋਰਸ ਕੀਤਾ ਤੇ ਘਰ ਵਿੱਚ ਦੁਧਾਰੂ ਪਸ਼ੂਆਂ ਰੱਖਣ ਦਾ ਸੋਚਿਆ, ਜਿਸ ਦੇ ਤਹਿਤ ਉਸ ਵੱਲੋਂ 7.5 ਲੱਖ ਰੁਪਏ ਦਾ ਸ਼ੈੱਡ ਜਿਹੜਾ ਉਹ ਪਾਇਆ ਗਿਆ ਸੀ ਅਤੇ ਕੁਝ ਹੀ ਦਿਨਾਂ ਪਹਿਲਾਂ ਉਹਨਾਂ ਨੇ ਹੋਰ ਗਾਵਾਂ ਵੀ ਲੈ ਕੇ ਆਉਣੀਆਂ ਸਨ, ਪਰ ਇਸ ਤੋਂ ਪਹਿਲਾਂ ਹੀ ਅੱਜ ਤੇਜ਼ ਹਵਾ ਤੇ ਬਾਰਿਸ਼ ਨੇ ਇਸ ਸ਼ੈੱਡ ਨੂੰ ਢਹਿ ਢੇਰੀ ਕਰ ਦਿੱਤਾ, ਜਿਸ ਨਾਲ ਉਹਨਾਂ ਦੀਆਂ ਆਸਾਂ ਤੇ ਪਾਣੀ ਫਿਰ ਗਿਆ। ਪੀੜਤ ਕਿਸਾਨ ਨੇ ਕਹਿਣਾ ਹੈ ਕਿ ਜਦ ਇਹ ਸ਼ੈੱਡ ਡਿੱਗਾ ਤਾਂ ਉਸ ਟਾਈਮ ਜਿਹੜੇ ਉਹਨਾਂ ਕੋਲ ਘਰ ਦੇ ਪਹਿਲਾਂ ਦੁਧਾਰੂ ਪਸ਼ੂ ਸਨ, ਉਹ ਇਸ ਦੇ ਥੱਲੇ ਬੱਝੇ ਹੋਏ ਸਨ, ਜਿਨ੍ਹਾਂ ਨੂੰ ਮਾਮੂਲੀ ਸੱਟਾਂ ਵੀ ਲੱਗੀਆਂ ਨੇ ਤੇ ਆਂਢ ਗੁਆਂਢ ਦੇ ਲੋਕਾਂ ਨੇ ਆਣ ਕੇ ਬੜੀ ਹੀ ਮੁਸ਼ਕਲ ਦੇ ਨਾਲ ਇਹਨਾਂ ਪਸ਼ੂਆਂ ਨੂੰ ਸ਼ੈੱਡ ਦੇ ਥੱਲਿਓਂ ਬਾਹਰ ਕੱਢਿਆ ਤੇ ਪੀੜਤ ਕਿਸਾਨ ਨੇ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਬਣਦਾ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਵੇ, ਜਿਸ ਤੋਂ ਬਾਅਦ ਉਹ ਦੁਬਾਰਾ ਸ਼ੈੱਡ ਬਣਾ ਕੇ ਆਪਣਾ ਕੰਮਕਾਜ ਜਿਹੜਾ ਉਹ ਸ਼ੁਰੂ ਕਰ ਸਕਣ।
ਕਿਹੜਾ ਪਿੰਡ?
ਪਿੰਡ ਪੂਲੇ ਦਾ ਰਹਿਣ ਵਾਲਾ ਹਾਂ।
ਜਾਂ ਕੀ ਗੱਲ ਹੋਈ ਜਿਹੜਾ?
ਅਤੇ ਇੱਦਾਂ ਜੀ ਸਵੇਰੇ ਬਾਰਿਸ਼ ਆਈ ਆ ਤਾਂ ਅਸੀਂ ਬੜੇ ਚਾਵਾਂ ਨਾਲ ਪਹਿਲਾਂ ਸ਼ੈੱਡ ਪਾਇਆ ਸੀ ਅਤੇ ਅਜੇ ਸਾਡੇ ਬੱਚੇ ਕਹਿੰਦੇ ਵੀ ਅਸੀਂ ਬਾਹਰ ਜਾਣਾ ਵਾ, ਅਤੇ ਮੈਂ ਬਾਹਰ ਜਾਣ ਤੋਂ ਰੋਕਦਾ, ਚੱਲ ਤੁਸੀਂ ਸ਼ੈੱਡ ਪਾ ਕੇ ਡੇਅਰੀ ਵਿਭਾਗ ਦਾ ਕੰਮ ਸ਼ੁਰੂ ਕਰੋ। ਅਤੇ ਅੱਜ ਹੀ ਸਵੇਰੇ ਬਾਰਿਸ਼ ਆਈ ਹੈ ਅਤੇ ਬਾਰਿਸ਼ ਦੇ ਕਾਰਨ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਸੀ। ਤੇਜ਼ ਜ਼ਿਆਦਾ ਹੋਣ ਕਰਕੇ ਬਾਰਿਸ਼ ਦੇ ਨਾਲ ਕਿ ਸਾਡੇ ਸ਼ੈੱਡ ਦੇ ਵਿੱਚੋਂ ਕੀ ਆ ਜਿਹੜਾ ਸੈਂਟਰ ਵਾਲਾ ਗਾਡਰ ਸੀ, ਉਹਦੀ ਵੈਲਡਿੰਗ ਟੁੱਟ ਗਈ ਜਾਂ ਵਿੱਚੋਂ ਕਰੈਕ ਹੋ ਗਿਆ ਅਤੇ ਉਹ ਟੁੱਟਣ ਕਾਰਨ ਸਾਡਾ ਸ਼ੈੱਡ ਸਾਰਾ ਡਿੱਗ ਪਿਆ ਅਤੇ ਸਾਡੇ ਪਸ਼ੂ ਵੀ ਥੱਲੇ ਬੱਧੇ। ਅਸੀਂ ਬੜੇ ਜ਼ੋਰ ਨਾਲ ਲਾਗੋਂ ਆਂਢ ਗੁਆਂਢ ਭੈਣ ਭਰਾ ਇਕੱਠਾ ਕਰਕੇ ਪਸ਼ੂ ਕੱਢੇ ਵਿੱਚੋਂ। ਹੁਣ ਸਾਡੀ ਇਹੋ ਮੰਗ ਜੀ, ਸਾਡਾ ਜਿੰਨਾ ਸਾਡੇ ਕੋਲ ਪੂੰਜੀ ਹੈਗੀ ਅਸੀਂ ਲਾ ਬੈਠੇ ਹਾਂ ਉੱਪਰ, ਅਤੇ ਸਾਡੇ ਕੋਲ ਹੁਣ ਨਾ ਤਾਂ ਪਸ਼ੂ ਬੰਨ੍ਹਣ ਵਾਸਤੇ ਜਗ੍ਹਾ ਰਹਿ ਗਈ ਕੋਈ ਅਤੇ ਨਾ ਸਾਡੇ ਕੋਲ ਅੱਗੇ ਕੋਈ ਸੰਦ ਖੜ੍ਹਾ ਕਰਨਾ ਡੇਅਰੀ ਵਿਭਾਗ ਨੂੰ ਸ਼ੁਰੂ ਕਰਨ ਵਾਸਤੇ ਕੋਈ ਰਹਿ ਗਿਆ। ਸਾਡੇ ਕੋਲ ਜਿਹੜੀ ਕਿ ਆਮਦਨ ਹੈਗੀ ਉਹ ਵੀ ਥੋੜ੍ਹੀ ਇਹਨਾਂ ਤੋਂ ਪਸ਼ੂਆਂ ਤੋਂ ਚੱਲਦੀ ਸੀ ਅਤੇ ਉਹ ਵੀ ਖਤਮ ਹੋ ਗਈ ਹੈ।
ਵੀਰ ਜੀ, ਦਿਨੇ ਬਾਰਿਸ਼ ਬਹੁਤ ਤੇਜ਼ ਆਈ ਆ ਅਤੇ ਉਹਦੇ ਕਾਰਨ ਸ਼ੈੱਡ ਜਿਹੜਾ ਡਿੱਗ ਪਿਆ ਵਾ। ਹਾਂਜੀ ਵੀਰ ਜੀ, ਆਪਣਾ ਨੁਕਸਾਨ 7.5 ਲੱਖ ਦਾ ਨੁਕਸਾਨ ਹੋ ਗਿਆ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਮੰਗ ਜੀ ਦੇਖੋ, ਸਾਡੇ ਕੋਲ ਹੁਣ ਇਹੋ ਕੁਝ ਹੈਗਾ ਸੀ ਜੋ ਕੁਝ ਵੀ ਮਤਲਬ ਸਾਰਾ ਤਬਾਹ ਹੋ ਗਿਆ ਵਾ ਸ਼ੈੱਡ, ਅਤੇ ਆਪਾਂ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਕੋਈ ਸਾਡੀ ਸਹਾਇਤਾ ਕੀਤੀ ਜਾਵੇ।
ਇਹ ਮੇਰੇ ਛੋਟੇ ਵੀਰ ਪਿੰਡ ਦੇ ਹੀ ਆ। ਇਹਨਾਂ ਨੇ ਵਿਚਾਰੇ ਬਾਹਰ ਫੌਜ ਚੋਂ ਆ ਕੇ ਇਹਨਾਂ ਨੇ ਇੱਕ ਸਿਪਾਹੀ ਪੈਨਸ਼ਨ ਆਉਣ ਦੇ ਨਾਤੇ ਇਹਨਾਂ ਨੇ ਘਰ ਆ ਕੇ ਆਪਣਾ ਕੰਮ ਚਲਾਇਆ। ਜੋ ਇਹਨਾਂ ਦਾ ਬੱਚਾ ਉਹ ਕੋਰਸ ਵੀ ਕਰਕੇ ਆਇਆ ਵਾ ਡੇਅਰੀ ਵਿਭਾਗ ਦਾ, ਅਤੇ ਇਹਨਾਂ ਨੇ ਗਾਵਾਂ ਬਣਾਉਣ ਵਾਸਤੇ ਸ਼ੈੱਡ ਬਣਾਇਆ। ਥੋੜ੍ਹੇ ਦਿਨ ਹੋਏ ਸੀ, ਇਹਨਾਂ ਪੈਸਾ ਵੀ ਵਾਹਵਾ 4-5, 5-7 ਲੱਖ ਰੁਪਈਆ ਲਾਇਆ ਇਹਨਾਂ ਦਾ, ਤਕਰੀਬਨ 7.5 ਲੱਖ ਰੁਪਈਆ ਲੱਗ ਗਿਆ।
ਤੇ ਅਚਾਨਕ ਸਵੇਰੇ ਬਾਰਿਸ਼ ਆਈ ਆ ਤੇ ਬਾਰਿਸ਼ ਆਉਣ ਨਾਲ ਇੰਨਾ ਭਿਆਨਕ ਨੁਕਸਾਨ ਹੋਇਆ ਕਿ ਕੋਈ ਕਹਿਣ ਦੀ ਗੱਲ ਹੀ ਨਹੀਂ ਰਹੀ। ਤੋ ਅਸੀਂ ਇਹੋ ਹੀ ਮੰਗ ਕਰ ਰਹੇ ਹਾਂ ਕਿ ਇਹ ਮੇਰਾ ਵੀਰ ਛੋਟਾ, ਇਹਨੂੰ ਸਰਕਾਰ ਵੱਲੋਂ ਮਦਦ ਕੀਤੀ ਜਾਵੇ ਤਾਂ ਜੋ ਇਹ ਫਿਰ ਦੁਬਾਰਾ ਪੈਰਾਂ 'ਤੇ ਖੜ੍ਹੇ ਹੋ ਸਕਣ। ਇਹ ਮਾਤੜ ਬੰਦੇ ਆ, ਇਹਨਾਂ ਕੋਲ ਨਾ ਕੋਈ ਜ਼ਮੀਨ ਜਾਇਦਾਦ ਆ, ਠੇਕੇ 'ਤੇ ਪੈਲੀ ਲੈ ਕੇ ਆਪਣਾ ਗੁਜ਼ਾਰਾ ਕਰ ਰਹੇ ਆ ਤੇ ਬੱਚੇ ਵੀ ਛੋਟੇ ਆ ਤੇ ਇਸ ਕਰਕੇ ਬੱਚੇ ਨੇ ਕੋਰਸ ਵੀ ਕੀਤਾ ਡੇਅਰੀ ਵਿਭਾਗ ਦਾ ਤੇ ਇਹ ਕੋਈ ਕੰਮ ਚੱਲ ਸਕੇ। ਤੋ ਅਜੇ ਕੰਮ ਚੱਲਿਆ ਨਹੀਂ ਤੇ ਨੁਕਸਾਨ ਪਹਿਲਾਂ ਹੋ ਗਿਆ। ਸੋ ਸਰਕਾਰ ਪ੍ਰਸ਼ਾਸਨ ਨੂੰ ਔਰ ਵਿਧਾਇਕ ਸਾਹਿਬ ਨੂੰ ਸਾਡੇ ਵੱਲੋਂ ਬੇਨਤੀ ਆ ਕਿ ਇਹਨਾਂ ਦਾ ਸਾਰ ਲਈ ਜਾਵੇ ਤਾਂ ਜੋ ਇਹ ਦੁਬਾਰਾ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣ।